ਇਹ ਕੰਪਿਊਟਰ ਲੈ ਕੇ ਆਏ ਆ ਬੱਚਿਆਂ ਵਾਸਤੇ। ਇਹ ਕੰਪਿਊਟਰ ਦੇ ਵਿੱਚ ਪਿਆਨੋ ਵੀ ਦਿੱਤਾ ਹੋਇਆ ਜੀ, ਔਰ ਜੋ ਕੁਝ ਬੱਚਿਆਂ ਨੂੰ ਸਿਖਾਉਣਾ ਹੈ ਏ ਬੀ ਸੀ, ਉਹ ਸਾਰਾ ਕੁਝ ਇਹਦੇ ਵਿੱਚ ਨਾਲ ਬੋਲੇਗਾ।
ਓਕੇ।
ਪਤਾ ਸੀ ਵੀ ਇੱਕ ਬੱਚਿਆਂ ਲਈ ਨਾ ਲਰਨਿੰਗ ਵਾਲੀ ਬੁੱਕ ਪਾਈ ਸੀ ਭਾਜੀ, ਉਹ ਬਹੁਤ ਜ਼ਿਆਦਾ ਆਪਣੀ ਟ੍ਰੈਂਡਿੰਗ ਰਹੀ ਸੀਗੀ ਆਹ ਵਾਲੀ।
ਹਾਂਜੀ।
ਇਹ ਅਸੀਂ ਕੁਝ ਵੀ ਇੱਥੋਂ ਦੀ ਪ੍ਰੈਸ ਕਰਦੇ ਆ।
ਓ
ਆਹ ਦੇਖੋ, ਬੱਚਿਆਂ ਨੇ ਜਿਨ੍ਹਾਂ ਨੂੰ ਰੀਡਿੰਗ ਕਰਵਾਉਣੀ ਹੈ ਉਹਨਾਂ ਵਾਸਤੇ, ਜਿਵੇਂ ਮੰਨ ਲਓ ਦੋ ਤਿੰਨ ਸਾਲ ਤੋਂ ਪਲੱਸ ਜਿਹੜੇ ਬੱਚੇ ਨੇ, ਉਹਨਾਂ ਨੂੰ ਸਾਰਾ ਕੁਝ ਸਿਖਾਉਣ ਵਾਸਤੇ ਅਸੀਂ ਬੁੱਕ ਪਾਈ ਸੀ। ਇਹ ਆਪਣੇ ਕੋਲ ਸਟਾਕ ਜਿਹੜਾ ਦੁਬਾਰਾ ਰੀਸਟਾਕ ਹੋ ਚੁੱਕਿਆ। ਇੱਕ ਇਹ ਛੋਟੇ ਬੱਚਿਆਂ ਲਈ ਟੌਇਜ਼ ਲੈ ਕੇ ਆਏ ਹਾਂ ਅਸੀਂ, ਮਿਊਜ਼ਿਕ ਵੀ ਚੱਲੇਗਾ ਨਾਲ ਡਾਂਸ ਵੀ ਕਰੇਗਾ ਜੀ।
ਓ
ਇਹ ਟੀਵੀਆਂ 'ਚ ਪਹਿਲੇ ਗੇਮ ਲੱਗਦੀ ਸੀ, ਆ ਕੁਆਲਿਟੀ ਦਿਖਾਓ ਇੱਧਰ ਗੇਮ ਦੀ।
ਹਾਂਜੀ।
ਇਹ ਤੁਹਾਨੂੰ ਮੈਂ ਕੁਆਲਿਟੀ ਚੈੱਕ ਕਰਵਾਉਣਾ ਇਹਦੀ ਗੇਮ ਦੀ। ਇਹ ਫੋਰ ਕੇ ਦੀ ਕੁਆਲਿਟੀ ਵਾਲੀ ਗੇਮ ਆਈ ਏ, ਔਰ ਉਹ ਵੀ H D M I ਵਾਲੀ। ਆਹ ਦੇਖੋ, H D M I ਵਾਲੀ ਚ ਹੁਣ ਨਵੀਂ ਸਟਿੱਕ ਆਈ ਏ।
ਓਕੇ ਬਾਈ।
ਪਹਿਲੇ ਆਂਦੀ ਸੀਗੀ ਆਪਣੀ ਜਿਹੜੀ ਸਟਿੱਕ ਨਾ, ਉਹ ਥ੍ਰੀ ਇਨ ਵਨ ਕੇਬਲ ਵਾਲੀ ਆਂਦੀ ਸੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੁਧਿਆਣੇ ਖੜ੍ਹੇ Field Ganj ਨੇੜੇ ਦਰਸ਼ਨ ਹਲਵਾਈ ਦੇ, ਬਾਬੇ ਨਾਨਕ ਦੀ ਹੱਟੀ ਦੇ। ਇਲੈਕਟ੍ਰੋਨਿਕ ਸਮਾਨ ਦਿਖਾਉਣਾ ਤੁਹਾਨੂੰ ਹੋਰ। ਆਪਾਂ ਪਹਿਲਾਂ ਵੀਡੀਓ ਪਾਉਂਦੇ ਬਾਈ ਦੀਆਂ, ਤੇ ਨਵਾਂ ਸਮਾਨ ਆ ਬਾਈ ਕੋਲੇ, ਤੇ ਸਾਰਾ ਸਮਾਨ ਗਾਰੰਟੀ ਵਿੱਚ ਹੋਊ, ਤੇ ਰੇਟ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਅੱਜ ਵੀਡੀਓ ਨਾਲ ਬਣੇ ਰਹੋ ਜੀ। ਹਾਂਜੀ ਭਾਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ ਸਾਰੇ ਤੇਜੀ ਕੈਂਡ ਪੇਜ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਤੁਹਾਨੂੰ ਪਤਾ ਅਸੀਂ ਨਵੇਂ-ਨਵੇਂ ਬੱਚਿਆਂ ਦੇ ਟੌਇਜ਼ ਜਿਹੜੇ ਨੇ ਆਪਣੀ ਸ਼ੋਪ ਤੇ ਲੈ ਕੇ ਆਉਂਦੇ ਰਹਿੰਦੇ ਆ। ਅਸੀਂ ਪਿੱਛੇ ਤੁਹਾਨੂੰ ਪਤਾ ਸੀ ਵੀ ਇੱਕ ਬੱਚਿਆਂ ਲਈ ਨਾ ਲਰਨਿੰਗ ਵਾਲੀ ਬੁੱਕ ਪਾਈ ਸੀ ਭਾਜੀ, ਉਹ ਬਹੁਤ ਜ਼ਿਆਦਾ ਆਪਣੀ ਟ੍ਰੈਂਡਿੰਗ ਰਹੀ ਸੀਗੀ ਆਹ ਵਾਲੀ।
ਹਾਂਜੀ।
ਇਹ ਅਸੀਂ ਕੁਝ ਵੀ ਇੱਥੋਂ ਦੀ ਪ੍ਰੈਸ ਕਰਦੇ ਆ।
ਓ
ਆਹ ਦੇਖੋ, ਬੱਚਿਆਂ ਨੇ ਜਿਨ੍ਹਾਂ ਨੂੰ ਰੀਡਿੰਗ ਕਰਵਾਉਣੀ ਹੈ ਉਹਨਾਂ ਵਾਸਤੇ, ਜਿਵੇਂ ਮੰਨ ਲਓ ਦੋ ਤਿੰਨ ਸਾਲ ਤੋਂ ਪਲੱਸ ਜਿਹੜੇ ਬੱਚੇ ਨੇ, ਉਹਨਾਂ ਨੂੰ ਸਾਰਾ ਕੁਝ ਸਿਖਾਉਣ ਵਾਸਤੇ ਅਸੀਂ ਬੁੱਕ ਪਾਈ ਸੀ। ਇਹ ਆਪਣੇ ਕੋਲ ਸਟਾਕ ਜਿਹੜਾ ਦੁਬਾਰਾ ਰੀਸਟਾਕ ਹੋ ਚੁੱਕਿਆ। ਇੱਕ ਇਹਦੇ ਵਿੱਚ ਇੱਕ ਇਹ ਤਿੰਨ ਸੌ ਰੁਪਏ ਦੀ ਹੈ ਸਰ, ਇਹ ਸਾਢੇ ਪੰਜ ਸੌ ਰੁਪਏ ਦੀ ਹੈ।
ਕਿੰਨੇ ਦੀ ਹੈ ਇਹ?
ਇਹ ਕੰਪਿਊਟਰ ਲੈ ਕੇ ਆਏ ਆ ਬੱਚਿਆਂ ਵਾਸਤੇ। ਇਹ ਕੰਪਿਊਟਰ ਦੇ ਵਿੱਚ ਪਿਆਨੋ ਵੀ ਦਿੱਤਾ ਹੋਇਆ ਜੀ, ਔਰ ਜੋ ਕੁਝ ਬੱਚਿਆਂ ਨੂੰ ਸਿਖਾਉਣਾ ਹੈ ਏ ਬੀ ਸੀ, ਉਹ ਸਾਰਾ ਕੁਝ ਇਹਦੇ ਵਿੱਚ ਨਾਲ ਬੋਲੇਗਾ।
ਓਕੇ ਬਾਈ।
ਇੱਕ ਅਸੀਂ ਆ ਬੱਚਿਆਂ ਲਈ ਟੌਇਜ਼ ਲੈ ਕੇ ਆਏ ਆ, ਬੜਾ ਵਧੀਆ ਟੌਇਜ਼ ਹੈ ਭਾਜੀ। ਆਹ ਟੌਇਜ਼ ਦੇ ਫੀਚਰ ਦਿਖਾਣਾ ਤੁਹਾਨੂੰ, ਆਹ ਦੇਖਿਓ। ਇਹ ਸਭ ਤੋਂ ਜ਼ਿਆਦਾ ਟ੍ਰੈਂਡਿੰਗ ਪ੍ਰੋਡਕਟ ਹੈ। ਇਹ ਤੁਸੀਂ ਆਨਲਾਈਨ ਸਰਚ ਕਰੋ, ਇਹਦਾ ਪ੍ਰਾਈਸ ਆਨਲਾਈਨ ਕੀ ਮਿਲਦਾ ਪਿਆ। ਆਪਣੇ ਕੋਲ ਇਹਦਾ ਤੁਹਾਨੂੰ ਪ੍ਰਾਈਸ ਮਿਲੇਗਾ ਸਿਰਫ ਔਰ ਸਿਰਫ ਸਾਢੇ ਸੱਤ ਸੌ ਰੁਪਏ ਦਾ। ਔਰ ਚਾਰਜਿੰਗ ਵਾਲਾ, ਇਹ ਜਿਹੜਾ ਹੱਥ ਚਾਰਜਿੰਗ ਵਾਲਾ ਰਹੇਗਾ, ਇਹਦੇ ਵਿੱਚ ਰਿਮੋਟ 'ਚ ਸੈੱਲ ਪਾਣੇ ਨੇ, ਇਹਨੂੰ ਜਿੱਦਾਂ ਮਰਜ਼ੀ ਅਸੀਂ ਚਲਾਓ, ਇਹ ਕਿਤੇ ਨਹੀਂ ਤੁਹਾਡਾ ਅਨਬ੍ਰੇਕੇਬਲ ਰਹੇਗਾ।
ਕਿੰਨੇ ਦਾ ਇਹ?
ਸਾਢੇ ਸੱਤ ਸੌ ਰੁਪਏ ਦਾ ਜੀ।
ਓਕੇ।
ਇੱਕ ਇਹ ਛੋਟੇ ਬੱਚਿਆਂ ਲਈ ਟੌਇਜ਼ ਲੈ ਕੇ ਆਏ ਹਾਂ ਅਸੀਂ, ਮਿਊਜ਼ਿਕ ਵੀ ਚੱਲੇਗਾ ਨਾਲ ਡਾਂਸ ਵੀ ਕਰੇਗਾ ਜੀ।
ਓਕੇ।
ਟੌਇਜ਼ ਵਿੱਚ ਆਪਣੇ ਕੋਲ ਤਕਰੀਬਨ ਅਠਾਰਾਂ ਤੋਂ ਸਤਾਰਾਂ ਤੋਂ ਅਠਾਰਾਂ ਆਈਟਮਾਂ ਜਿਹੜੀਆਂ ਇਸ ਟਾਈਮ ਆਪਣੇ ਕੋਲ ਅਰੇਂਜ ਹੋ ਚੁੱਕੀਆਂ ਨੇ, ਸਿਰਫ ਸਾਢੇ ਪੰਜ ਸੌ ਰੁਪਏ ਦਾ ਜੀ।
ਇਹਦਾ ਕੀ ਪ੍ਰਾਈਸ ਆ? ਸਾਢੇ ਪੰਜ ਸੌ ਦਾ, ਠੀਕ ਆ ਵੀਰੇ।
ਹਾਂਜੀ, ਇੱਕ ਅਸੀਂ ਬੱਚਿਆਂ ਲਈ ਭਾਜੀ ਗੇਮ ਲੈ ਕੇ ਆਏ ਹੋਏ ਆ, ਜਿਹੜੇ ਕਿ ਪੁਰਾਣੇ ਟੀਵੀਆਂ 'ਚ ਪਹਿਲੇ ਗੇਮ ਲੱਗਦੀ ਸੀ। ਆ ਕੁਆਲਿਟੀ ਦਿਖਾਓ ਇੱਧਰ ਗੇਮ ਦੀ।
ਹਾਂਜੀ।
ਇਹ ਤੁਹਾਨੂੰ ਮੈਂ ਕੁਆਲਿਟੀ ਚੈੱਕ ਕਰਵਾਉਣਾ ਇਹਦੀ ਗੇਮ ਦੀ। ਇਹ ਫੋਰ ਕੇ ਦੀ ਕੁਆਲਿਟੀ ਵਾਲੀ ਗੇਮ ਆਈ ਏ, ਔਰ ਉਹ ਵੀ H D M I ਵਾਲੀ।
ਆਹ ਦੇਖੋ, H D M I ਵਾਲੀ ਚ ਹੁਣ ਨਵੀਂ ਸਟਿੱਕ ਆਈ ਹੈ।
ਓਕੇ ਬਾਈ।
ਪਹਿਲੇ ਆਂਦੀ ਸੀਗੀ ਆਪਣੀ ਜਿਹੜੀ ਸਟਿੱਕ ਨਾ, ਉਹ ਥ੍ਰੀ ਇਨ ਵਨ ਕੇਬਲ ਵਾਲੀ ਆਂਦੀ ਸੀ। ਆਹ ਕੁਆਲਿਟੀ ਚੈੱਕ ਕਰੋਗੇ ਇਹਦੀ, ਕਿੱਦਾਂ ਦੀ ਕੁਆਲਿਟੀ ਹੈ। ਸਭ ਤੋਂ ਵਧੀਆ ਕੁਆਲਿਟੀ ਮਿਲੇਗੀ। ਛੇ ਸੌ ਪਲੱਸ ਇਹਦੇ ਵਿੱਚ ਗੇਮਾਂ ਰਹਿਣਗੀਆਂ ਜੀ।
Okay.
H D M I ਜਿਵੇਂ L E D ਨਾਲ ਲਾਓ, ਸਮਾਰਟ L E D ਹੋਵੇ ਭਾਵੇਂ ਨੋਨ ਸਮਾਰਟ ਹੋਵੇ, ਉਹਦੇ ਵਿੱਚ ਚੱਲੇਗੀ। ਆਪਾਂ ਨੂੰ ਮਿਲੇਗੀ ਸਿਰਫ ਔਰ ਸਿਰਫ ਸਾਢੇ ਅੱਠ ਸੌ ਰੁਪਏ ਦੀ।
ਓਕੇ ਬਾਈ।
ਇਹਦੇ ਵਿੱਚ ਇੱਕ ਨਿਊ ਵਰਜ਼ਨ ਆ ਗਈ ਹੋਈ ਹੈ ਗੇਮ, ਆਹ ਦੇਖੋਗਾ, ਜਿਹਦੇ ਵਿੱਚ G T A Vice City, G T A Chinatown, Mortal Kombat, God of War, Tekken ਛੇ ਤੱਕ ਜਿਹੜੀਆਂ ਵੱਡੀਆਂ ਗੇਮਾਂ ਨੇ ਨਾ, ਉਹ ਵੀ ਸਾਰੀਆਂ ਦੇ ਵਿੱਚ ਚੱਲਣਗੀਆਂ।
ਇਹ ਕਿੰਨੇ ਦੇ ਆ?
ਇਹ ਆਪਾਂ ਨੂੰ ਪਏਗੀ ਛੱਤੀ ਸੌ ਪੰਜਾਹ ਰੁਪਏ ਦੀ ਜੀ।
ਓਕੇ ਬਾਈ।
ਜਿਨ੍ਹਾਂ ਨੇ ਛੋਟੀ ਬੱਚਿਆਂ ਵਾਸਤੇ ਲੈਣੀ ਹੈ, ਸਾਢੇ ਅੱਠ ਸੌ ਤੋਂ ਲੈ ਕੇ ਆਪਣੇ ਕੋਲ ਛੱਤੀ ਸੌ ਪੰਜਾਹ ਰੁਪਏ ਦੀ ਰੇਂਜ ਤੱਕ ਸਾਰੀਆਂ ਗੇਮਾਂ ਇਸ ਟਾਈਮ ਅਵੇਲੇਬਲ ਨੇ, ਹੱਥ ਵਾਲੀਆਂ ਵੀ ਮਿਲ ਜਾਣਗੀਆਂ ਜੀ।
ਓਕੇ ਬਾਈ।
ਇੱਕ ਆਪਣੇ ਕੋਲ ਡਰੋਨ ਆਇਆ ਸਭ ਤੋਂ ਜ਼ਿਆਦਾ ਹੈਵੀ ਕੁਆਲਿਟੀ ਦੇ ਵਿੱਚ। ਇਹ ਡਰੋਨ ਦੀ ਕੁਆਲਿਟੀ ਏਡੀ ਜ਼ਬਰਦਸਤ ਹੈ ਜੀ, ਇਹ ਸਟੇਬਲ ਰਹਿਣ ਵਾਲਾ ਡਰੋਨ ਹੈ ਔਰ ਫੋਰ ਕੇ ਦੀ ਕੁਆਲਿਟੀ ਰਹੇਗੀ ਡਰੋਨ ਦੇ ਕੈਮਰੇ ਦੀ। ਡਬਲ ਬੈਟਰੀ ਮਿਲੇਗੀ ਤੁਹਾਨੂੰ, ਨਾਲ ਡਬਲ ਕੈਮਰਾ ਰਹੇਗਾ।
ਕਿੰਨੇ ਦਾ ਇਹ?
ਇਹ ਪੰਜ ਸੌ ਫੁੱਟ ਤੱਕ ਉੱਡ ਜਾਂਦਾ ਜੀ, ਪੰਜ ਸੌ ਫੁੱਟ ਤੱਕ। ਵਧੀਆ ਕੁਆਲਿਟੀ ਵਾਲਾ ਬਾਈ ਸੌ ਰੁਪਏ ਦਾ ਡਰੋਨ ਦਵਾਂਗੇ ਤੁਹਾਨੂੰ, ਬੈਟਰੀਆਂ ਦੀ ਦੋਵਾਂ ਦੀ ਗਾਰੰਟੀ ਰਹੇਗੀ ਛੇ ਮੰਥ ਦੀ।
ਓਕੇ।